ਮੇਰੀ ਧੀ, ਇਹ ਗੱਲ ਦੱਸ ਵੀ ਕੁੜੀ ਚੰਗੀ ਆ ਨਾ? ਸਾਡੇ ਪਰਿਵਾਰ ਦੇ ਵਿੱਚ ਰਲ ਮਿਲ ਜਾਊਗੀ ਨਾ? ਫਿਕਰ ਵਾਲੀ ਕੋਈ ਗੱਲ ਨਹੀਂ ਗੀ। ਜੇ ਤੇਰੇ ਕੁੜੀ ਪਸੰਦ ਹੋਊਗੀ ਨਾ, ਆਪਾਂ ਫੇਰ ਹੀ ਹਾਂ ਕਰਾਂਗੇ। ਮੈਨੂੰ ਵੀ ਪਤਾ ਵਾ ਕਿ ਤੂੰ ਸਾਰੀ ਉਮਰ ਉਹਦੇ ਨਾਲ ਕੱਢਣੀ ਆ।
ਵੇਖੋ, ਤੁਹਾਡਾ ਨਿੱਕਾ ਵੀਰ ਆ, ਸਮਝੋ ਥੋੜਾ ਜਿਹਾ।
ਉਹ ਵੀਰ ਤੇ ਤਰਲੇ ਲੈਣ ਡਿਆ ਵਾ ਵੀ ਮੇਰਾ ਨਾਂ ਵਿਆਹ ਕਰੋ, ਪਰ ਤੁਸੀਂ ਸਾਰੇ ਟੱਬਰ ਨੇ ਰੱਟ ਲਾਈ ਆ ਬਸ ਇੱਕੋ ਗੱਲ ਦੀ।
ਮੈਨੂੰ ਇੱਕ ਗੱਲ ਸਮਝਾ ਵੀ ਅੜੀਆਂ ਫੜੀਆਂ ਕਿਹੜੀ ਗੱਲੋਂ ਕਰਨ ਡਿਆ ਵਾਂ, ਵੀ ਜਾਣਾ ਕਿਉਂ ਨਹੀਂਗਾ?
ਉਹ ਯਾਰ, ਜੇ ਮੁੰਡਾ ਆ ਹੀ ਗਿਆ ਸੀ 10 ਦਿਨ ਤੇ ਤੁਹਾਨੂੰ ਮੈਂ ਆਖਿਆ ਨਹੀਂ ਸੀ ਸਬਰ ਕਰ ਲਓ?
ਜਿਹਦਾ ਵਿਆਹ ਕਰਨਾ ਉਹ ਸਹਿਮਤ ਆ।
ਇਹ ਜੇ ਅੱਜ ਕੰਮ ਪਸੰਦ ਆ ਗਿਆ ਉੱਥੇ, ਸਾਨੂੰ ਸਭ ਕੁਝ ਠੀਕ ਲੱਗਾ ਤੇ ਤੂੰ ਇਹ ਛੁੱਟੀ ਵਧਾ ਲਈ ਤੇ ਅਸੀਂ ਵਿਆਹ ਵੀ ਨਾਲ ਹੀ ਕਰਨਾ ਜੀ।
ਗੱਡੀ ਕੱਢ ਤੇ ਮੈਂ ਆ ਗਿਆ।
ਠੀਕ ਹੈ।
ਯਾਰ, ਜਿਹੜਾ ਕੰਮ ਤੇ ਮੈਂ ਸੋਚਣ ਡਿਆ ਵਾਂ ਉਹ ਤੇ ਹੋਣ ਹੀ ਨਹੀਂ ਡਿਆ। ਇਹਦੀ ਏਡੀ ਕਿਸਮਤ ਤੇਜ਼ ਵਾ, ਬਾਹਰ ਵੀ ਮੈਂ ਮੁੰਡਿਆਂ ਨੂੰ ਇੰਨੀ ਵਾਰੀ ਕਿਹਾ ਵਾ ਤੇ ਫੇਰ ਬਚ ਜਾਂਦਾ ਵਾ।
ਚੱਲ ਮੇਰਾ ਪੁੱਤ, ਇਦਾਂ ਨਹੀਂ ਕਰੀਦਾ ਹੁੰਦਾ। ਧੀਆਂ ਕਿਤੇ ਘਰ ਰੱਖੀਆਂ ਜਾਂਦੀਆਂ ਨੇ, ਹੈਂ?